ਹਾਂਜੀ, ਕੀ ਹਾਲ ਚਾਲ ਮਿੱਤਰੋ? ਮੈਂ ਤੁਹਾਡਾ ਜਸਨੂਰ ਝਬਾਲੇ ਯਾਰ ਕਬੂਤਰਬਾਜ਼। ਅੱਜ ਆਪਾਂ ਫੇਰ ਆਪਣੇ ਚੈਨਲ ਤੇ ਮਲਵਈਆਂ ਕਬੂਤਰਾਂ ਦੀ ਅੱਜ ਅਪਡੇਟ ਦੇਣ ਲੱਗੇ ਆ। ਮਿੱਤਰੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਦਾ ਬਟਨ ਦਬਾ ਦਿਓ ਤਾਂ ਕਿ ਆਪਾਂ ਜਿੰਨੀਆਂ ਵੀ ਅਪਡੇਟ ਦਵਾਂਗੇ ਪਹਿਲਾਂ ਤੱਕ ਤੁਹਾਡੇ ਕੋਲ ਪਹੁੰਚ ਸਕੇ। ਮਿੱਤਰੋ, ਅੱਜ ਆਪਾਂ ਆਪਣੇ ਮਲਵਈਆਂ ਕਬੂਤਰਾਂ ਦਾ ਤੁਹਾਨੂੰ ਤੁਹਾਨੂੰ ਸ਼ੌਂਕ ਕਰਾਵਾਂਗੇ। ਜਿੰਨੇ ਵੀ ਆਪਣੇ ਕੋਲ ਹਜ਼ਾਰ ਵਾਲੇ ਆ, ਜਿੰਨੇ ਵੀ ਆਪਣੇ ਕੋਲ ਹਜ਼ਾਰ ਵਾਲੇ ਆ ਤੇ ਆਪਣੇ ਕੋਲ ਪੁੰਨੂ ਵਾਲੇ ਆ, ਚੀਨਿਆਂ ਦਾ ਜੋੜਾ, ਉਹਨਾਂ ਦਾ ਵੀ ਸ਼ੌਂਕ ਕਰਾਵਾਂਗੇ, ਸ਼ਾਹ ਅੱਖਿਆਂ ਦਾ ਵੀ ਕਰਾਵਾਂਗੇ, ਬਟਰਿਆਂ ਦਾ ਵੀ ਕਰਾਵਾਂਗੇ ਤੇ ਜਿਹੜੇ ਆਪਣੇ ਕੋਲ ਚੀਨੇ ਡੱਬੇ, ਉਹ ਆਪਾਂ ਸਾਰਿਆਂ ਦਾ ਕਰਾਵਾਂਗੇ ਸ਼ੌਂਕ। ਮਿੱਤਰੋ, ਫੜ ਕੇ ਕਰਾਉਣਾ ਸ਼ੌਂਕ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਹੈ। ਤੁਹਾਨੂੰ ਆਪਾਂ ਲਾਗੋ ਲਾਗੋ ਸ਼ੌਂਕ ਸਾਰੇ ਜਾਨਵਰਾਂ ਦਾ ਕਰਾਵਾਂਗੇ, ਕੱਲੀ ਕੱਲੀ ਵੈਰਾਈਟੀ ਦਾ, ਕੱਲੇ ਕੱਲੇ ਜਾਨਵਰ ਦਾ, ਕੱਲੇ ਕੱਲੇ ਬੱਚੇ ਦਾ ਸ਼ੌਂਕ ਕਰਾਵਾਂਗੇ, ਜਿਹੜੇ ਐਰਕੀ ਇਹਨਾਂ ਵਿੱਚੋਂ ਬੱਚੇ ਤਿਆਰ ਹੋ ਚੁੱਕੇ ਆ। ਮਿੱਤਰੋ, ਵੈਸੇ ਇੱਕ ਗੱਲ ਕਹਿ ਦਈਏ, ਐਰਕੀ ਬੱਚੇ ਆਪਣੇ ਕੋਲ ਬਹੁਤ ਘੱਟ ਨਿਕਲੇ ਐਰਕੀ ਇਹਨਾਂ ਦੇ, ਦੇਸੀਆਂ ਦੇ ਬਹੁਤ ਜ਼ਿਆਦਾ ਨਿਕਲੇ। ਦੇਸੀਆਂ ਦੇ ਆਪਾਂ ਅਗਲੀ ਵੀਡੀਓ ਦੇ ਵਿੱਚ ਜ਼ਰੂਰ ਪਾਵਾਂਗੇ ਪਾਰਟ, ਜਿਹੜੇ ਆਪਾਂ ਪਾਰਟ ਕਰਕੇ ਪਾਈ ਦੇ ਪਾਰਟ ਇੱਕ, ਪਾਰਟ ਦੋ, ਪਾਰਟ ਤਿੰਨ, ਪਾਰਟ ਚਾਰ। ਤੇ ਆਹ ਆਪਾਂ ਵੱਡਾ ਵਲੋਗ ਤਾਂ ਪਾਉਣ ਲੱਗੇ ਅੱਜ ਕਿ ਵੀਰਾਂ ਦਾ ਬਹੁਤ ਜ਼ਿਆਦਾ ਡਿਮਾਂਡ ਹੈ ਕਿ ਪਾਰਟ ਤੁਸੀਂ ਪਾਉਣ ਲੱਗ ਪਏ, ਵਲੋਗ ਕਿਉਂ ਬੰਦ ਕਰਤੇ। ਮਿੱਤਰੋ, ਇਸ ਕਰਕੇ ਫਿਰ ਆਪਾਂ ਤੁਹਾਨੂੰ ਸ਼ੌਂਕ ਕਰਾਉਣਾ ਕਿ ਜਿਹੜੇ ਪਾਰਟ 'ਚ ਹੀ ਕਰਾ ਦਿੰਦਾ ਇਹ ਤੇ ਵੱਡੀਆਂ ਵੀਡੀਓ 'ਚ ਕਰਾਈਦਾ ਨਹੀਂ। ਮਿੱਤਰੋ, ਚੈੱਕ ਕਰੋ ਫਿਰ, ਪਹਿਲਾ ਕਬੂਤਰ ਹੀ ਆਪਾਂ ਤੁਹਾਨੂੰ ਸ਼ੌਂਕ ਕਰਾ ਦਈਏ। ਇਹ ਆਪਣੇ ਕੋਲ ਚੀਨੇ ਪੁੰਨੂ ਵਾਲੇ, ਠੀਕ ਹੈ ਜੀ। ਆਹ ਲਏ ਆਪਣੇ ਕੋਲ ਚੀਨੇ ਆ ਪੁੰਨੂ ਵਾਲੇ। ਇਹ ਆਪਣੇ ਕੋਲ ਬਹੁਤ ਸਾਲ ਪੁਰਾਣਾ ਕਬੂਤਰ ਆ, ਆਪਣੇ ਕੋਲ ਤਿੰਨ ਚਾਰ ਸਾਲ ਪੁਰਾਣਾ ਕਬੂਤਰ ਆ। ਇਹ ਕਬੂਤਰ ਘਰੇ ਹੀ ਜ਼ਿਆਦਾ ਉੱਡਦੇ ਆ, ਬਾਹਰ ਵੀ ਬੜੇ ਉੱਡਦੇ ਆ, ਬਾਹਰੋਂ ਭੱਜਦੇ ਨਹੀਂ ਛੇਤੀ ਕੀਤਾ, ਬਹੁਤ ਸਿਆਣੇ ਆ। ਇਹ ਚੀਨੇ ਹੁੰਦੇ ਆ। ਜਿੰਨਾ ਵੀਰਾਂ ਨੂੰ ਚੀਨਿਆਂ ਦਾ ਸ਼ੌਂਕ ਹੁੰਦਾ ਨਾ, ਚੀਨਿਆਂ ਦਾ, ਜਿਹੜੇ ਇੱਦਾਂ ਕਹਿ ਰਹੀਏ ਵੀਰ ਕਈ ਹੁੰਦੇ ਬਹੁਤ ਜ਼ਿਆਦਾ ਕਹਿੰਦੇ ਵੀਰ ਸਾਡਾ ਚੀਨਾ ਕਬੂਤਰ, ਸਾਡੇ ਕੋਲ ਚੀਨੇ ਕਬੂਤਰ ਜ਼ਿਆਦਾਤਰ, ਉਹਨਾਂ ਨੂੰ ਉਹਨਾਂ ਵਾਸਤੇ ਪੁੰਨੂ ਵਾਲੇ ਕਬੂਤਰ ਆ, ਬਹੁਤ ਸੋਹਣੇ ਚੰਗੇ ਵਰਾਇਟੀਆਂ ਦੇ। ਆਹ ਵੇਖੋ ਇੱਧਰ ਡੱਬੀ ਕਬੂਤਰੀ ਆਪਣੇ ਕੋਲ, ਬਹੁਤ ਸੋਹਣੀ ਵਰਾਇਟੀ ਆ। ਕਰੋ ਫਿਰ ਸ਼ੌਂਕ ਤੁਹਾਨੂੰ ਮਿੱਤਰੋ ਲਾਗੋ ਲਾਗੋ ਕਰਾਉਂਦੇ ਆ ਸ਼ੌਂਕ ਇੱਕ ਵਾਰੀ। ਬਹੁਤ ਸੋਹਣੇ ਆਪਣੇ ਕੋਲ ਵਰਾਇਟੀਆਂ ਆ। ਜੇ ਤੇ ਤੁਹਾਨੂੰ ਵੀਡੀਓ ਆਪਣੀ ਪਸੰਦ ਆਇਆ ਕਰੇ, ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ, ਕਿਉਂਕਿ ਮਿੱਤਰੋ ਬਹੁਤ ਜ਼ਿਆਦਾ ਮਿਹਨਤ ਲੱਗਦੀ ਆਪਾਂ ਨੂੰ ਵੀਡੀਓ ਬਣਾਉਣ ਲੱਗਿਆ। ਕਈ ਵੀਰ ਛੱਡ ਕੇ ਅੱਧ ਵਿੱਚ ਅੱਧੋ ਵਿੱਚ ਚਲ ਜਾਂਦੇ ਆ ਤੇ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਵੀਡੀਓ ਬਣਾਉਣ ਲੱਗਿਆ। ਆਪਾਂ ਇੱਧਰ ਬੱਗੇ ਕਬੂਤਰ ਸਾਰਿਆਂ ਦਾ ਸ਼ੌਂਕ ਕਰਾਵਾਂਗੇ ਤੁਹਾਨੂੰ ਲਾਗੋ ਲਾਗੋ। ਸੋ ਤੋਂ ਪਹਿਲਾਂ ਮਿੱਤਰੋ ਸ਼ਾਹ ਅੱਖਾਂ ਕਬੂਤਰ ਆਹ ਵੇਖੋ। ਪਹਿਲਾਂ ਚੀਨਾ ਇਹਦਾ ਕਰਾਇਆ ਨਾ ਏਟੀਐਮ ਵਾਲੇ ਦਾ, ਜਿਹੜਾ ਆਪਾਂ ਕਰੇ ਪੁੰਨੂ ਵਾਲੇ, ਸੌਰੀ, ਹਨਾ। ਹੁਣ ਇਹਦਾ ਆਪਾਂ ਕਰਾਉਂਦੇ ਸ਼ਾਹ ਅੱਖੇ ਦਾ। ਇਹ ਆਪਣੇ ਕੋਲ ਜੋੜੀ ਆ ਮਿੱਤਰੋ, ਬਹੁਤ ਸੋਹਣੀ ਜੋੜੀ ਇਹ ਆਪਣੇ ਕੋਲ ਸ਼ਾਹ ਅੱਖਾਂ ਕਬੂਤਰ ਆ। ਇਹ ਸ਼ਾਹ ਅੱਖੇ ਕਬੂਤਰ ਆਪਣੇ ਕੋਲ ਘੱਟੋ ਘੱਟ ਵੀ ਤਿੰਨ ਚਾਰ ਕੁ ਦੇ ਲਾਗੇ ਹੈਗੇ, ਜ਼ਿਆਦੇ ਹੋਣਗੇ, ਠੀਕ ਹੈ ਮਿੱਤਰੋ। ਇਹਦਾ ਪਿਓ ਆਪਾਂ ਤੁਹਾਨੂੰ ਪਿਛਲੇ ਵੀਡੀਓ 'ਚ ਦਿਖਾਇਆ ਸੀ। ਆਹ ਵੇਖੋ ਖੱਟੀਆਂ ਝਾਂਜਰਾਂ ਦਾ, ਆਹ ਇਹਦਾ ਮਿੱਤਰੋ ਪਿਓ ਆ। ਬਹੁਤ ਸੋਹਣਾ ਇਹ ਕਬੂਤਰ ਆਪਣੇ ਕੋਲ, ਇਹ ਵੀ ਆਪਣੇ ਕੋਲ ਉੱਡਿਆ ਬਹੁਤ। ਇਹਦਾ ਇੱਕ ਭਰਾ ਉਹਦੇ ਲਾਗੇ ਹੀ ਤੁਹਾਨੂੰ ਦਿਖਾਉਂਦੇ ਆ, ਉਹ ਵੇਖੋ ਸਾਹਮਣੇ, ਠੀਕ ਹੈ ਜੀ। ਇਹ ਇੱਕ ਚਿੱਟੀਆਂ ਦਾ ਆ, ਦੋ ਚਿੱਟੀਆਂ ਦੇ ਆ, ਠੀਕ ਹੈ, ਦੋ ਸ਼ਾਹ ਅੱਖੇ ਆ।
ਇੱਕ ਸ਼ਾਹ ਅੱਖਾ ਹੋਰ ਹੋਣਾ ਇੱਥੇ, ਉਹ ਸ਼ਾਹ ਅੱਖਾ ਇੱਥੇ ਵੱਡਾ ਸ਼ਾਹ ਅੱਖਾ ਬਾਹਰ ਨਹੀਂ ਕੱਢਿਆ, ਉਹ ਵੀ ਤੁਹਾਨੂੰ ਕੱਢ ਕੇ ਦਿਖਾਉਂਦੇ ਆ। ਇਹ ਆਪਣੇ ਕੋਲ ਸ਼ਾਹ ਅੱਖੇ ਤਿੰਨ ਚਾਰ ਆ, ਠੀਕ ਹੈ ਜੀ। ਪਿਓ ਇਹਨਾਂ ਦਾ ਮੇਨ ਉਹ ਵੇਖੋ, ਉਹ ਵੇਖੋ ਸ਼ਾਹ ਅੱਖਾ, ਉਹ ਵੇਖੋ, ਆਹ ਵੇਖੋ, ਚੈੱਕ ਕਰੋ ਆਹ। ਇਹ ਇਹਨਾਂ ਦਾ ਭਰਾ ਇੱਕ, ਇਹ ਇੱਕ ਆ ਤੇ ਦੋ ਇਹ ਹੋ ਗਏ, ਠੀਕ ਹੈ ਜੀ। ਆਪਣੇ ਕੋਲ ਸ਼ਾਹ ਅੱਖੇ ਦੋ ਇਹ ਹੋ ਗਏ, ਤੀਜਾ ਇੱਕ ਇਹ ਹੋ ਗਿਆ। ਆਹ ਵੇਖੋ ਸ਼ਾਹ ਅੱਖਾ, ਇਹ ਤਿੰਨ ਭਰਾ ਹੋ ਗਏ ਤੇ ਦੋ ਚਿੱਟੀਆਂ ਦੇ ਹੋ ਗਏ। ਦੋ ਚਿੱਟੀਆਂ ਦੇ ਜਿੱਦਾਂ ਮੰਨ ਲਓ ਇੱਕ ਹੀ ਆਹ ਚਿੱਟੀਆਂ ਦਾ ਆ, ਇਹ ਹਜ਼ਾਰਾਂ ਵਾਲਿਆਂ ਚੋਂ ਜਿੱਦਾਂ ਕਹਿ ਦਈਏ ਇਹਦੀ ਇਹ ਕਬੂਤਰ ਬਟਰਾ ਆ, ਚੈੱਕ ਕਰੋ, ਠੀਕ ਹੈ ਜੀ। ਇਹਨੇ ਚਿੱਟੀਆਂ ਅੱਖਾਂ ਦੇ ਪਾਉਣੇ ਤੇ ਸ਼ਾਹ ਅੱਖੇ ਪਾਉਣੇ ਆ। ਇੱਕ ਇਹ ਚਿੱਟੀਆਂ ਦਾ ਮਿੱਤਰੋ ਤੇ ਇੱਕ ਚਿੱਟੀਆਂ ਦਾ ਇਹਦਾ ਭਰਾ ਆਪਣੇ ਕੋਲ ਇੱਥੇ ਆਉਣਾ ਹੈ, ਇੱਧਰ ਦਾਣੇ ਚੁਗਦਾ ਹੋਣਾ ਇੱਥੇ। ਬਹੁਤ ਸੋਹਣਾ ਕਬੂਤਰ, ਉਹ ਵੀ ਚਿੱਟੀਆਂ ਦਾ। ਆਹ ਵੇਖੋ, ਇਹ ਆਹ ਇਹਦੀ ਭੈਣ ਆ, ਸੌਰੀ ਇਹ ਇਹਨਾਂ ਦੀ ਪੱਠੀ ਆ, ਸੌਰੀ ਇਹ ਪੱਠੀ ਆ, ਠੀਕ ਹੈ ਜੀ, ਇਹ ਪੱਠੀ ਆ। ਆਹ ਇਹਦਾ ਭਰਾ, ਆਹ ਵੇਖੋ, ਆਹ ਚਿੱਟੀਆਂ, ਉਹ ਚਿੱਟੀਆਂ ਅੱਖਾਂ ਵਾਲੇ ਦਾ, ਉਹ ਜਿਹੜਾ ਪਿੱਛੇ ਬੈਠਾ ਨਾ ਉਹਦਾ ਆਹ ਜੋ ਭਰਾ, ਤੇ ਉਹ ਸ਼ਾਹ ਅੱਖੇ, ਇਹ ਜਿੰਨੇ ਵੀ ਇਹ ਸਾਰੇ ਭਰਾ ਹੀ ਆ। ਇਹ ਇਹਨਾਂ ਚੋਂ ਇੱਕ ਪੱਠੀ ਜਿਹੜੀ ਨਿਕਲੀ ਸੀ, ਤੁਹਾਨੂੰ ਦੱਸਿਆ ਆ, ਇਹਨਾਂ ਦਾ ਉਹ ਜਿਹੜਾ ਸ਼ਾਹ ਅੱਖਾ ਜਿਹੜਾ ਪਿੱਛੇ ਬੈਠਾ ਆ, ਜਿਹੜਾ ਆਹ ਵਾਲਾ ਸ਼ਾਹ ਅੱਖਾ ਜਿਹੜਾ ਇਹ ਆ, ਇਹਦੇ ਪਿੱਛੇ ਇਹ ਤਿੰਨੇ ਆਹ ਤਿੰਨ ਭਰਾ ਹੋ ਗਏ ਤੇ ਇੱਕ ਚਿੱਟੀਆਂ ਦਾ ਆਹ ਭਰਾ ਹੋ ਗਿਆ, ਠੀਕ ਹੈ ਜੀ। ਤੇ ਇਹਨਾਂ ਦਾ ਪਿਓ ਪੰਜ, ਇਹ ਇਹਨੇ ਬੱਚੇ ਕੱਢੇ ਆ ਤੇ ਇੱਕ ਆਹ ਸ਼ਾਹ ਅੱਖਾ ਛੇ ਹੋ ਗਿਆ, ਠੀਕ ਹੈ ਜੀ। ਇਹ ਸਾਰੇ ਇਹਦੇ ਹੀ ਬੇਟੇ ਆ, ਪੱਠੀਆਂ ਆ, ਪੱਠੇ ਆ, ਠੀਕ ਹੈ ਜੀ। ਹੁਣ ਆਪਾਂ ਕਰ ਲਈਏ ਦੂਜੇ ਸ਼ਾਹ ਅੱਖਾਂ ਦੀ ਗੱਲ। ਜਿੱਦਾਂ ਇੱਕ ਆਹ ਸ਼ਾਹ ਅੱਖਾ ਹੈ, ਇਹ ਆਪਣੇ ਕੋਲ ਸਿਮਰਨ ਵੀਰ ਤੋਂ ਆਇਆ ਸੀ, ਧਵਾਕੀ ਪੂੰਜੇ ਦਾ ਸ਼ਾਹ ਅੱਖਾ ਇਹ ਕਬੂਤਰ ਬਹੁਤ ਸੋਹਣਾ ਆ। ਇਹ ਕਬੂਤਰ ਆਪਣੇ ਕੋਲ ਸਿਮਰਨ ਵੀਰ ਦੇ ਘਰੋਂ ਇੱਕ ਕਬੂਤਰੀ ਮੱਜੂਪੁਰ ਦੜੇ ਦੇ ਵਿੱਚ ਬਾਜੀ ਜਿੱਤੀ ਸੀ। ਉਹ ਕਬੂਤਰੀ ਬਹੁਤ ਸੋਹਣੀ ਦੜੇ ਉੱਡੇ ਸੀ ਉਦੋਂ, ਤੇ ਉਹਨਾਂ ਵਿੱਚੋਂ ਕਬੂਤਰੀ ਪਹਿਲੇ ਨੰਬਰ 'ਤੇ ਆਈ ਸੀ। ਉਹ ਕਬੂਤਰੀ ਤੋਂ ਆਪਾਂ ਉਹਨੇ ਆਂਡੇ ਦਿੱਤੇ ਕਬੂਤਰੀ ਨੇ, ਤੇ ਸਿਮਰਨ ਵੀਰ ਨੇ ਆਂਡੇ ਤੋਂ ਬੱਚੇ ਨਹੀਂ ਕਢਾਏ ਸੀ, ਕਿਉਂਕਿ ਉਹਦੇ ਕੋਲ ਆਂਡੇ ਹੋਰ ਕੇ ਜਗ੍ਹਾ ਪਾਉਣ ਥੱਲੇ ਹੈ ਹੀ ਨਹੀਂ ਸੀ ਕਿ ਕਬੂਤਰ ਥੱਲੇ ਪਾਉਣੇ ਸੀ, ਤੇ ਉਹ ਜਗ੍ਹਾ ਨਹੀਂ ਹੈਗੀ ਕਿ ਕਬੂਤਰ ਥੱਲੇ ਪਾਉਣ ਵਾਸਤੇ, ਕਿਸੇ ਕਬੂਤਰ ਨੇ ਆਂਡੇ ਨਹੀਂ ਦਿੱਤੇ ਸੀ। ਤੇ ਫਿਰ ਸਿਮਰਨ ਵੀਰ ਨੇ ਮੈਨੂੰ ਦੇ ਦਿੱਤੇ ਇਹ ਆਂਡੇ, ਇਹਨਾਂ ਵਿੱਚੋਂ ਮੈਂ ਆਹ ਬੱਚਾ ਕਢਾਇਆ। ਬਹੁਤ ਸੋਹਣਾ ਸ਼ਾਹ ਅੱਖਾਂ ਬੱਗਾ ਬੱਚਾ ਆ, ਸੋਰੀ ਕਬੂਤਰ ਬਣ ਚੁੱਕਾ ਹੁਣ ਤੇ। ਉਦੋਂ ਦੀ ਗੱਲ ਮੈਂ ਦੱਸਣਾ, ਉਦੋਂ ਬੱਚਾ ਨਿਕਲਿਆ ਸੀ, ਉਦੋਂ ਦੀਆਂ ਮੇਰੇ ਤੋਂ ਅਜੇ ਵੀ ਵੀਡੀਓ ਹੈਗੀਆਂ ਇਹਦੀਆਂ ਸ਼ਾਹ ਅੱਖੇ ਦੀਆਂ, ਜਦੋਂ ਇਹ ਬੱਚਾ ਸੀ। ਤੇ ਮਿੱਤਰੋ ਇੱਧਰ ਆਪਣਾ ਭੰਬੀਰੀ ਕਬੂਤਰ, ਕਰੋ ਗੱਲ। ਭੰਬੀਰੀ ਵੀ ਕਹਿੰਦਾ ਮੈਂ ਵੀ ਨਾ ਰਹਿਵਾਂ ਪਿੱਛੇ, ਮੈਂ ਵੀ ਇੱਕ ਵਾਰੀ ਆਪਣਾ ਆਪ ਦਿਖਾ ਹੀ ਦੇਵਾਂ ਸ਼ਾਹ ਅੱਖੇ ਨੂੰ ਕਿ ਮੈਂ ਵੀ ਇੱਕ ਚੰਗੀ ਨਸਲ ਚੋਂ। ਮਿੱਤਰੋ ਹਾਂਜੀ ਕਰੀਏ ਸ਼ੌਂਕ ਆਪਾਂ ਇਹ ਵੀ ਕਬੂਤਰ ਦਾ ਵੀ। ਇਹ ਕਬੂਤਰ ਵੀ ਬਹੁਤ ਚੰਗੀ ਨਸਲ ਆ ਭੰਬੀਰੀ। ਇਹ ਨਿੱਕੀ ਝਬਾਲ ਦੇ ਦੜੇ ਉੱਡੇ ਸੀ ਉਦੋਂ, ਉਹਨਾਂ ਵਿੱਚ ਇਹ ਕਬੂਤਰ ਸਾਵਾਂ ਹੋ ਗਏ, ਆਪਣੇ ਕੋਲ ਆਇਆ ਆ ਅਗਲੇ ਦਿਨ। ਬਹੁਤ ਸੋਹਣਾ ਕਬੂਤਰ ਆ ਇਹ। ਵੀਰ ਜਿਹਦਾ ਹੋਊਗਾ ਫੋਨ ਕੀਤਾ ਸੀ, ਆਏ ਨਹੀਂ ਲੈਣ। ਇਹਦੀ ਅੱਖ ਦੂਰੋਂ ਵੇਖ ਕੇ ਦੱਸ ਦਈਦੀ ਆ ਕਿ ਅੱਖ ਵੇਖ ਕੇ ਦੱਸ ਦਿੰਦਾ ਕਬੂਤਰ ਕਿ ਮੇਰੇ ਅੰਦਰ ਕੀ ਬਲੱਡ ਆ। ਬਹੁਤ ਸੋਹਣੀ ਵੈਰਾਈਟੀ ਆ ਮਿੱਤਰੋ, ਬਹੁਤ ਜ਼ਿਆਦੀ ਧਾਕੜ ਚੀਜ਼ ਆ, ਬਹੁਤ ਜ਼ਿਆਦੀ। ਕਰੋ ਸ਼ੌਂਕ ਇਹ ਕਬੂਤਰ ਦਾ ਵੀ, ਲਾਲ ਖੁਸ਼ਕ ਪੰਜਿਆਂ ਦਾ, ਬਹੁਤ ਸੋਹਣੇ ਪੰਜੇ ਆ। ਕਬੂਤਰ ਦਿਖਾਉਂਦਾ ਵੈ ਐ ਐ ਜੀਓ ਮੋਦੀ। ਬਹੁਤ ਸੋਹਣੀ ਚੀਜ਼ ਆ ਮਿੱਤਰੋ, ਇਹਨਾਂ ਨਾਲ ਹੀ ਮਨ ਲੱਗਾ ਰਹਿੰਦਾ ਮਿੱਤਰੋ ਸਾਡਾ ਵੀ। ਇਹ ਜਿੱਦਣ ਦੇ ਆਏ ਸਾਡੇ ਘਰੇ ਖੁਸ਼ੀ ਬਹੁਤ ਹੁੰਦੀ ਹੈ ਸਾਨੂੰ। ਤੇ ਇੱਧਰ ਆਪਾਂ ਏਟੀ ਜਿਹੜਾ ਪੁੰਨੂ ਵਾਲਿਆਂ ਦਾ ਜੋੜਾ ਇੱਕ ਹੋਰ ਆ, ਉਹਨਾਂ ਦਾ ਮਿੱਤਰੋ ਕਰਾਉਂਦੇ ਆ ਫਿਰ ਸ਼ੌਂਕ। ਉਹ ਵੇਖੋ ਪਿੱਛੇ ਕਬੂਤਰ ਪੁੰਨੂ ਵਾਲਾ ਜਿਹੜਾ ਇੱਕ ਦਾਣੇ ਖਾਂਦਾ, ਉਹ ਵੇਖੋ। ਆਪਾਂ ਇਹਨੂੰ ਡਰਾਉਂਦੇ ਡੰਡੇ ਨਾਲ ਤੇ ਇਹਨਾਂ ਨੇ ਇੱਧਰ ਆ ਜਾਣਾ ਹੈ। ਆਹ ਵੇਖੋ, ਚਲ ਗਿਆ ਮਿੱਤਰੋ ਉਹ ਸਾਈਡ ਤੇ ਦੀਦਾ। ਉਹ ਵੇਖੋ, ਇਹ ਵੀ ਖੱਟੀਆਂ ਅੱਖਾਂ ਦਾ ਪੁੰਨੂਆਂ ਵਾਲਾ ਕਬੂਤਰ, ਬਹੁਤ ਸੋਹਣਾ ਆਪਣੇ ਕੋਲ ਵੈਰਾਈਟੀ ਆ ਮਿੱਤਰੋ, ਚੈੱਕ ਕਰੋ ਇਹ ਕਬੂਤਰ। ਇਹਦੇ ਨਾਲ ਆਪਣੇ ਕੋਲ ਕਬੂਤਰੀ ਲੱਗੀ ਆ ਇਸੇ ਫਾਰ ਵਾਲੀ ਖੱਟੀਆਂ ਦੀ। ਆਹ ਵੇਖੋ, ਇਹ ਕਬੂਤਰੀ ਆਪਣੇ ਘਰੇ ਮਿੱਤਰੋ ਤਿੰਨ ਸਾਢੇ ਤਿੰਨ ਵਜੇ ਤੱਕ ਉੱਡੀ ਆ, ਬਹੁਤ ਸੋਹਣੀ ਵੈਰਾਈਟੀ ਆ। ਤੇ ਮਿੱਤਰੋ ਇਹ ਕਬੂਤਰੀ ਦਾ ਦੂਜੀ ਤੀਜੀ ਝੋਲੀ ਆ, ਬੱਚੇ ਕਢਾਏ ਐਰਕੀ, ਤੇ ਪਹਿਲੀਆਂ ਦੋ ਝੋਲੀਆਂ ਮਰਦੀਆਂ ਰਹੀਆਂ, ਐਰਕੀ ਤੀਜੀ ਝੋਲੀ 'ਚ ਇਹਨੇ ਬੱਚਾ ਦਿੱਤਾ ਆ। ਤੇ ਮੈਂ ਇਹ ਜੋੜੇ ਤਾਂ ਕੱਢੇ ਆ ਬਾਹਰ ਤਾਂ ਕਿ ਖਾਣਾ ਖੂਣਾ ਖਾ ਲੈਣਗੇ, ਦਾਣਾ ਦੂਣਾ ਚੰਗਾ ਖਾ ਪੀ ਲੈਣਗੇ। ਮੈਂ ਫੀਡ ਲਿਆ ਕੇ ਪਾਈ, ਦਾਣੇ ਪਾਏ ਤਾਂ ਕਿ ਕਬੂਤਰ ਕਮਜ਼ੋਰ ਨਾ ਹੋਣ। ਹੁਣ ਇਹਨਾਂ ਨੂੰ ਗੋਲੀ ਲਾਉਣੀ ਥੋੜ੍ਹੇ ਦਿਨਾਂ ਤੱਕ, ਆਪਾਂ ਗੋਲੀ ਲਾਈ ਨਹੀਂ ਅਜੇ, ਆਪਾਂ ਕਿ ਬਾਜੀ ਨਹੀਂ ਉਡਾਉਣੀ। ਆਪਣਾ ਨਾ ਜਗ੍ਹਾ ਜਿਹੜੀ ਵਿਕ ਚੁੱਕੀ ਆ, ਆਪਾਂ ਨਵੇਂ ਜਗ੍ਹਾ ਜਦੋਂ ਆਪਾਂ ਜਾ ਕੇ ਆਪਾਂ ਆਪਣਾ ਜਿਹੜਾ ਕਿ ਸਟੋਕ ਜਿੰਨਾ ਵੀ ਆਪਣੇ ਕੋਲ ਆਪਣਾ ਕਬੂਤਰਾਂ ਦਾ, ਇਹ ਆਪਾਂ ਉੱਧਰ ਜਾ ਕੇ ਕਰ ਦੇਣਾ ਸ਼ਿਫਟ, ਫਿਰ ਆਪਾਂ ਉੱਧਰ ਜਾ ਕੇ ਬੱਚੇ ਕਢਾਵਾਂਗੇ ਇਹਨਾਂ ਦੇ, ਸੋਹਣੇ ਸੋਹਣੇ ਬੱਚੇ ਦੇਣਗੇ ਵਿਚਾਰੇ, ਅਤੇ ਆਪਾਂ ਇਹਨਾਂ ਨੂੰ ਬਾਹਰ ਬਾਜ਼ੀਆਂ ਛੱਡਾਂਗੇ। ਬਹੁਤ ਸੋਹਣੀਆਂ ਆਪਣੀਆਂ ਵਰਾਇਟੀਆਂ ਆਪਣੇ ਕੋਲ। ਕੋਈ ਵੀਰ ਕਹਿ ਜੇ ਕਿ ਇਹ ਮਾੜੇ ਆ, ਫਿਰ ਅਸੀਂ ਆਪ ਦੱਸਾਂਗੇ ਕਿ ਇਹ ਚੀਜ਼ ਕਿਹੜੀਆਂ ਵਰਾਇਟੀਆਂ, ਫਿਰ ਆਪ ਆਣ ਕੇ ਅੱਖੀਂ ਵੇਖਣੀਆਂ ਚੀਜ਼ਾਂ ਬਹੁਤ ਸੋਹਣੀਆਂ ਲੱਗਦੀਆਂ ਮਿੱਤਰੋ। ਵੇਖਣ 'ਚ ਹਰੇਕ ਚੀਜ਼ ਚੰਗੀ ਲੱਗਦੀ ਆ, ਪਰ ਜਦੋਂ ਉਡਾ ਕੇ ਵੀ ਦਿਖਾਈਏ ਉਦੋਂ ਵੀ ਪਤਾ ਲੱਗਦਾ ਕਿ ਬਹੁਤ ਸੋਹਣੀਆਂ ਚੀਜ਼ਾਂ, ਉਡਾ ਕੇ ਵੀ ਆਪਾਂ ਦਿਖਾਵਾਂਗੇ ਵੀਰਾਂ ਨੂੰ। ਇੱਧਰ ਆਪਣੇ ਕੋਲ ਪੀਲੀਆਂ ਅੱਖਾਂ ਦਾ ਬੱਚਾ ਬਹੁਤ ਸੋਹਣੇ ਨਿਕਲੇ ਆ। ਅਤੇ ਆਹ ਹੀ ਮਿੱਤਰੋ ਆਪਣੇ ਮਲਵਈਆਂ ਦਾ ਸ਼ੌਂਕ ਰਾ ਜਿਹੜੇ ਕਿ ਆਪਾਂ ਜੋੜਿਆਂ ਦਾ ਸ਼ੌਂਕ ਕਰਾਇਆ ਆ। ਇੱਧਰ ਆ ਵੀ ਨਿੱਕੀ ਜਬਾਲ ਵਾਲਾ ਆਪਣੇ ਕੋਲ ਬਹੁਤ ਸੋਹਣਾ, ਅਤੇ ਇੱਧਰ ਖੱਟੀਆਂ ਦੇ, ਅਤੇ ਪਿੱਛੇ ਹੋਰ ਵੀ ਆਪਣੇ ਕੋਲ ਚਿੱਟੀਆਂ ਦੇ ਹੈਗੇ ਆ। ਠੀਕ ਹੈ ਮਿੱਤਰੋ, ਆਹ ਵੇਖੋ, ਆਹ ਕਬੂਤਰ ਆਪਾਂ ਫੜਿਆ ਸੀ ਪਿੱਛੇ ਦੀ ਵੀਡੀਓ ਪਾਈ ਆ, ਇਹ ਵੀ ਬੜਾ ਚੰਗਾ ਕਬੂਤਰ ਆਪਣੇ ਕੋਲ ਉੱਡਿਆ ਕੱਲ੍ਹ ਪਰਸੋਂ, ਬਹੁਤ ਸੋਹਣਾ। ਇਹ ਫੁੱਲ ਲੋਆਂ 'ਚ ਗਰਮੀਆਂ 'ਚ ਉਡਾਇਆ ਕਰਾਂਗੇ ਇਹਨਾਂ ਨੂੰ, ਗਰਮੀਆਂ 'ਚ ਕੱਢਿਆ ਕਰਾਂਗੇ ਤੀਹ ਤੀਹ ਪੈਂਤੀ ਪੈਂਤੀ ਕਬੂਤਰ, ਫਿਰ ਇਹਨਾਂ ਨੂੰ ਆਪਾਂ ਡੱਕ ਲੈਣਾ। ਅਤੇ ਜਿਹੜੇ ਪੁੰਨੂ ਆ, ਜਿੱਦਾਂ ਮੈਂ ਕਹਿ ਦੋ ਜਿਹੜੇ ਆਪਣੇ ਪੁੰਨੂ ਵਾਲੇ ਆ, ਡੱਬੀ ਕਬੂਤਰੀ ਹੋ ਗਈ, ਅਤੇ ਇੱਧਰ ਆਹ ਪੁੰਨੂ ਵਾਲਾ ਹੋ ਗਿਆ, ਅਤੇ ਇੱਧਰ ਪੁੰਨੂ ਵਾਲੀ ਕਬੂਤਰੀ ਹੋ ਗਈ, ਅਤੇ ਡੱਬਾ ਕਬੂਤਰ ਹੋ ਗਿਆ ਜੱਜ ਰਠੌਲ ਵਾਲਾ। ਉਹ ਵੇਖੋ ਮਿੱਤਰੋ ਪਿੱਛੇ, ਇਹਨਾਂ ਨੂੰ ਆਪਾਂ ਡੱਕ ਡੁੱਕ ਲੈਣਾ ਹੈ। ਅਤੇ ਦੋ ਚਿੱਟੀਆਂ ਦੇ ਤਿੰਨ ਭਰਾ ਚਿੱਟੀਆਂ ਦੇ ਦੋ ਸ਼ਾਹ ਖੇ ਡੱਕ ਲੈਣੇ ਆਪਾਂ ਸਾਰੇ। ਠੀਕ ਹੈ ਜੀ ਮਿੱਤਰੋ, ਇੱਧਰ ਆਪਣੀ ਜਦਲੀ ਕਬੂਤਰੀ, ਇਹਨੇ ਵੀ ਬੱਚਾ ਕੱਢਿਆ ਆ, ਬਹੁਤ ਸੋਹਣਾ ਬੱਚਾ ਕੱਢਿਆ ਆ ਮਿੱਤਰੋ। ਇਹਨਾਂ ਦਾ ਵੀ ਸ਼ੌਂਕ ਕਰਾਵਾਂਗੇ ਬੱਚਿਆਂ ਦਾ ਵੀ, ਅਤੇ ਛੀਨਿਆਂ ਦਾ ਬੱਚਿਆਂ ਦਾ ਵੀ ਸ਼ੌਂਕ ਕਰਾਵਾਂਗੇ ਮਿੱਤਰੋ। ਬਲੌਗ ਦੀ ਕਰਦੇ ਆਪਾਂ ਇੱਥੇ ਐਂਡਿੰਗ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਆਈਕਨ ਦਾ ਬਟਨ ਦਬਾ ਦਿਓ ਤਾਂ ਕਿ ਆਉਣ ਵਾਲੀ ਅਪਡੇਟ ਜਿਹੜੇ part two, part one, sorry part one, part two, part three, part four, ਇਹਨਾਂ ਦਾ ਚੌਵਾਂ ਦਾ ਪਾਵਾਂਗੇ ਆਪਾਂ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਹੁਤ ਸੋਹਣੀਆਂ ਆਪਣੇ ਕੋਲ ਮਿੱਤਰੋ ਇਹ ਚੀਜ਼ਾਂ ਆ। ਕਈ ਲੋਕ ਕਹਿ ਦਿੰਦੇ ਆ ਕਬੂਤਰਾਂ ਰੱਖਿਆ ਦਾ ਘਰੇ ਉਜਾੜਿਆ। ਮਿੱਤਰੋ ਜਿੱਦਾਂ ਦਾ ਸਾਡਾ ਇਹਨਾਂ ਨਾਲ ਮੋਹ ਪਿਆ ਆ, ਪ੍ਰੇਮ ਪਿਆ, ਪਿਆਰ ਪਿਆ ਆ, ਬਹੁਤ ਜ਼ਿਆਦਾ ਹੀ ਮਨ ਖੁਸ਼ ਹੁੰਦਾ ਆ, ਬਹੁਤ ਜ਼ਿਆਦਾ ਹੀ ਮਨ ਲੱਗਦਾ ਆ। ਘਰੇ ਬੈਠਾ ਬੰਦਾ ਉਦਾਸ ਹੋਵੇ ਤੇ ਇਹਨਾਂ ਜਾਣ ਕੇ ਬਹਿ ਜੇ ਤੇ ਮਿੱਤਰੋ ਬੰਦਾ ਐ ਖੁਸ਼ ਹੋ ਜਾਂਦਾ ਹੈ, ਚਿੱਤ ਖੁਸ਼ ਕਰ ਦਿੰਦਾ ਬੰਦੇ ਦਾ, ਕੋਈ ਹਿਸਾਬ ਹੀ ਨਹੀਂ। ਤੇ ਮਿੱਤਰੋ ਮਿਲਦੇ ਆ ਨੈਕਸਟ ਵੀਡੀਓ ਤੇ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਓ।
ਤੇ ਮਿਲਾਂਗੇ ਆਪਾਂ ਨੈਕਸਟ ਵੀਡੀਓ ਦੇ।